ਕਵਿਤਾ ਵਾ। ਪਰਬਤਾਂ ਦਾ ਸਲਾਮ, ਸਾਗਰਾਂ ਦਾ ਸਲਾਮ, ਵਗਦੀ ਨਦੀ ਦੇ ਨਾਮ। ਪਰਬਤਾਂ ਦਾ ਸਲਾਮ, ਸਾਗਰਾਂ ਦਾ ਸਲਾਮ, ਵਗਦੀ ਨਦੀ ਦੇ ਨਾਮ। ਮੁਹੱਬਤਾਂ ਦਾ ਸਲਾਮ, ਜਜ਼ਬਾਤਾਂ ਦਾ ਸਲਾਮ, ਦੋਸਤੀ ਦੇ ਨਾਮ। ਰੰਗਾਂ ਦਾ ਸਲਾਮ, ਵੰਗਾਂ ਦਾ ਸਲਾਮ, ਛਣਕਦੀ ਝਾਂਜਰ ਦੇ ਨਾਮ। ਬਸੰਤ ਦਾ ਸਲਾਮ, ਫੁੱਲਾਂ ਦਾ ਸਲਾਮ, ਤਿਤਲੀ ਦੇ ਨਾਮ। ਰੁੱਖਾਂ ਦਾ ਸਲਾਮ, ਖੇਤਾਂ ਦਾ ਸਲਾਮ, ਹਰਿਆਲੀ ਦੇ ਨਾਮ। ਪੰਛੀਆਂ ਦਾ ਸਲਾਮ, ਖੁਸ਼ਬੂਆਂ ਦਾ ਸਲਾਮ, ਰੁਮਕਦੀ ਹਵਾ ਦੇ ਨਾਮ। ਕਵਿਤਾ ਦਾ ਸਲਾਮ, ਗੀਤ ਦਾ ਸਲਾਮ, ਸ਼ਬਦਾਂ ਦੇ ਨਾਮ। ਹੱਸਦੇ ਚਿਹਰੇ ਦਾ ਸਲਾਮ, ਨਵੀਂ ਉਮੰਗ ਦਾ ਸਲਾਮ, ਖੁਸ਼ੀਆਂ ਦੇ ਨਾਮ। ਚੰਗੀ ਸੋਚ ਦਾ ਸਲਾਮ, ਭਾਈਚਾਰੇ ਦਾ ਸਲਾਮ, ਮਾਨਵਤਾ ਦੇ ਨਾਮ। ਪਰਬਤਾਂ ਦਾ ਸਲਾਮ, ਸਾਗਰਾਂ ਦਾ ਸਲਾਮ, ਵਗਦੀ ਨਦੀ ਦੇ ਨਾਮ। ਧੰਨਵਾਦ ਜੀ।